ਵਿੱਚ ਸਾਰੀ ਦੁਨੀਆ ਹੀ ਡਾਕਟਰ ਹੈ। ਤੁਸੀਂ ਕਿਸੇ ਕੋਲੇ ਮਾੜਾ ਜਿਹਾ ਦੁੱਖ ਦੱਸ ਦਿਓ, ਉਹ ਤੁਹਾਨੂੰ ਨਾਲ ਦੀ ਨਾਲ ਦਵਾਈਆਂ ਦੱਸਣੀਆਂ ਸ਼ੁਰੂ ਕਰ ਦਊਗਾ। ਕਹੋ ਸਤਨਾਮ। ਹੋ ਸਕਦਾ ਸਾਨੂੰ ਕੋਈ ਗਲਤ ਦਵਾਈ ਦੱਸ ਦੇਵੇ ਤੇ ਇਹਨੂੰ ਕਹਿੰਦੇ ਆ ਨੀਮ ਹਕੀਮ ਖਤਰਾ ਏ ਜਾਨ। ਭਾਵ ਜਿਹੜਾ ਡਾਕਟਰ ਹੈ ਨਾ, ਉਹ ਪੂਰਾ ਡਾਕਟਰ ਨਹੀਂ ਹੈ ਮਨੁੱਖ। ਜਿਹੜਾ ਅਧੂਰਾ ਡਾਕਟਰ ਹੈ, ਉਹ ਸਾਨੂੰ ਕੋਈ ਐਸੀ ਦਵਾਈ ਵੀ ਦੇ ਸਕਦਾ ਹੈ ਕਿ ਸਾਡੀ ਜਾਨ ਨੂੰ ਖਤਰਾ ਹੋ ਜਾਵੇ। ਜਿਵੇਂ ਇੱਕ ਨਾ ਭਾਈ ਗੁਰਦਾਸ ਨੇ ਬੜੀ ਸੋਹਣੀ ਕਹਾਣੀ ਲਿਖੀ ਹੈ ਇਹਦੇ ਵਿੱਚ, ਆਪਣੀਆਂ ਵਾਰਾਂ ਦੇ ਵਿੱਚ। ਕਹਿੰਦੇ ਇੱਕ ਦਿਨ ਕੀ ਹੋਇਆ, ਬਖਸ਼ਿਸ਼ ਕਰਦੇ ਹਨ ਕਿ ਜਿਸ ਵੇਲੇ ਖੇਤਾਂ ਦੇ ਵਿੱਚ ਇੱਕ ਊਠ ਛੱਡਿਆ ਹੋਇਆ ਮਕਾਨ ਮਾਲਕ ਨੇ, ਖੇਤਾਂ ਦੇ ਮਾਲਕ ਨੇ, ਖਰਬੂਜੇ ਲੱਗੇ ਸੀ ਖੇਤਾਂ ਵਿੱਚੋਂ ਖਰਬੂਜੇ ਖਾ ਰਿਹਾ ਸੀ। ਉੱਥੇ ਹੋਰ ਵੀ ਦੋ ਚਾਰ ਬੰਦੇ ਕੰਮ ਕਰਦੇ ਫਿਰਦੇ ਸਨ ਤੇ ਕੀ ਹੋਇਆ, ਉਸ ਊਠ ਨੇ ਇੱਕ ਖਰਬੂਜਾ ਚੱਕਿਆ ਤੇ ਸਾਬਤਾ ਹੀ ਟਪਾਉਣ ਲੱਗਿਆ, ਦੰਦ ਨਾ ਵੱਜਿਆ, ਉਸ ਟੁੱਟਿਆ ਨਾ, ਸਾਬਤਾ ਜਾ ਕੇ ਗਲੇ 'ਚ ਫਸ ਗਿਆ। ਕਹੋ ਸਤਨਾਮ। ਉਹ ਨਾ ਗਾਂਹ ਜਾਵੇ ਨਾ ਪਿਛਾਂਹ ਜਾਵੇ, ਉਹ ਗੁਰੂ ਪਿਆਰੋ ਊਠ ਔਖਾ ਹੋਣ ਲੱਗਿਆ। ਹੁਣ ਜ਼ਿਮੀਂਦਾਰ ਦਾ ਰੋਜ਼ ਊਠ ਦੇ ਨਾਲ ਵਾਹ, ਉਹਨੂੰ ਪਤਾ ਲੱਗਿਆ ਵੀ ਖਰਬੂਜਾ ਗਲੇ 'ਚ ਫਸ ਗਿਆ। ਉਹਨੇ ਊਠ ਨੂੰ ਬਿਠਾਇਆ, ਬੋਚ ਕੇ ਬਿਠਾਉਣ ਤੋਂ ਬਾਅਦ ਟੇਢਾ ਸਿੱਟਿਆ ਉਹਨੂੰ ਤੇ ਉਹਦੀ ਧੌਣ ਦੇ ਹੇਠਾਂ ਇੱਟ ਰੱਖੀ ਤੇ ਇੱਕ ਉੱਤੋਂ ਫੜੀ ਤੇ ਇੱਥੇ ਧੌਣ ਤੇ ਮਾਰੀ। ਹੁਣ ਉਹਦੀ ਤਾਂ ਜਿਹੜੀ ਖੱਲ ਹੈ 2 ਉਂਗਲਾਂ ਮੋਟੀ ਆ, ਉਹਨੂੰ ਕੋਈ ਫਰਕ ਨਹੀਂ ਪੈਂਦਾ ਤੇ ਖਰਬੂਜਾ ਫੁੱਟ ਗਿਆ। ਕਹੋ ਸਤਨਾਮ, ਅੰਦਰ ਟੱਪ ਗਿਆ। ਕੋਈ ਬੰਦਾ ਇਹ ਚੀਜ਼ ਦੇਖ ਕੇ ਜਦ ਕਹਿੰਦੇ ਇਹਦੇ ਗਲੇ 'ਚ ਕੋਈ ਨੁਕਸ ਪਿਆ ਸੀਗਾ ਤੇ ਇੱਟ ਦੇ ਨਾਲ ਹੀ ਠੀਕ ਕਰਤਾ ਊਠ ਨੂੰ, ਇਹ ਤਾਂ ਬਹੁਤ ਸੌਖੀ ਡਾਕਟਰੀ ਆ। ਉਹਨੇ ਬੈਗ ਦੇ ਵਿੱਚ ਦੋ ਇੱਟਾਂ ਪਾਈਆਂ ਤੇ ਪਿੰਡਾਂ ਨੂੰ ਨਿਕਲ ਗਿਆ। ਕਹਿੰਦਾ ਗਲੇ ਦੇ ਰੋਗ ਠੀਕ ਕਰਾ ਲਓ, ਸਿਰ ਦੇ ਰੋਗ ਠੀਕ ਕਰਾ ਲਓ, ਕੋਈ ਗਲੇ ਕਰਕੇ ਦੁਖੀ ਹੋਵੇ, ਕੋਈ ਸਿਰ ਕਰਕੇ ਦੁਖੀ ਹੋਵੇ ਤੇ ਮੈਂ ਇਲਾਜ ਕਰ ਦਿਆਂ। ਤੇ ਗੁਰੂ ਪਿਆਰੋ, ਕਿਸੇ ਦੀ ਬੁੜੀ ਵਿਚਾਰੀ 60-70 ਸਾਲ ਦੀ, 80 ਸਾਲ ਦੀ, ਹੁਣ ਮੰਜੇ 'ਚ ਪਈ ਆ, ਘੋਲੂ ਵੱਜਦਾ ਉਹਦਾ, ਸਵਾਸ ਨਿਕਲਦਾ ਨਹੀਂ, ਫਸਿਆ ਹੁੰਦਾ ਕਿਤੇ। ਉਹ ਤਾਂ ਫਸਿਆ ਹੁੰਦਾ, ਸਾਡੀ ਸੁਰਤ ਕਿਤੇ ਫਸੀ ਹੁੰਦੀ ਆ, ਹਾਂ ਜਵਾਕਾਂ ਦਾ ਕੀ ਬਣੂਗਾ। ਉਹ ਜਦ ਸੋਚੀ ਜਾਂਦਾ ਨਾ ਬੰਦਾ, ਫਿਰ ਜਾਨ ਨਿਕਲਦੀ ਨਹੀਂ ਜਲਦੀ ਉਹਦੀ। ਕਹੋ ਸਤਨਾਮ। ਤੋ ਘੋਲੂ ਵੱਜ ਰਿਹਾ ਸੀਗਾ। ਤੇ ਜਦੋਂ ਇਹ ਵੈਦ ਜੀ ਟੱਪੇ ਗਲੀ ਚੋਂ, ਆਵਾਜ਼ ਦਿੰਦੇ ਹੋਏ ਸੱਦ ਲਿਆ, ਭਾਈ ਸਾਹਿਬ ਗੱਲ ਸੁਣਿਓ। ਹਾਂ ਭਾਈ। ਆ ਭਾਈ ਸਾਡੀ ਬੇਬੇ ਨੂੰ ਦੇਖਿਓ। ਕਈ ਤਾਂ ਦੁਖੀ ਹੁੰਦੇ ਆ ਵਿਚਾਰੇ, ਨਾ ਤਾਂ ਉੱਧਰ ਦਾ ਨਾ ਉੱਧਰ ਦਾ, ਉੱਤੇ ਲੱਗੇ ਆ, ਸਾਡਾ ਟੱਬਰ ਕਿਵੇਂ ਸੰਭਾਲੀਏ। ਪਰ ਵਿਚਾਰੇ ਨੇ ਇਲਾਜ ਕਰਾਉਣਾ ਚਾਹਿਆ, ਉਸ ਨੂੰ ਘਰੇ ਸੱਦ ਲਿਆ। ਹੁਣ ਬੇਬੇ ਦਾ ਘੋਲੂ ਵੱਜ ਰਿਹਾ ਸੀਗਾ, ਗਲੇ ਚੋਂ ਆਵਾਜ਼ ਆ ਰਹੀ ਸੀਗੀ। ਕੋਲੇ ਖੜ ਕੇ ਵੇਖਿਆ ਤੇ ਕਹਿੰਦਾ, ਇਹ ਤਾਂ ਉਹੀ ਬਿਮਾਰੀ ਹੈ ਜਿਹੜੀ ਊਠ ਨੂੰ ਸੀ। ਕਹੋ ਸਤਨਾਮ। ਹੁਣ ਘਰਦਿਆਂ ਸੋਚਿਆ ਵੀ ਸ਼ਾਇਦ ਵਧੀਆ ਵੈਦ ਹੈ, ਬਿਮਾਰੀ ਨੇ ਵੇਖ ਕੇ ਹੀ ਦੇਖ ਲੱਭ ਲਈ ਆ।
ਤੇ ਕਹਿੰਦੇ ਵੈਦ ਜੀ ਫਿਰ ਦਿਓ ਕੋਈ ਇਲਾਜ ਕਰੋ ਇਹਦਾ ਦਵਾਈ। ਕਹਿੰਦੇ ਦਵਾਈ ਕਰ ਦਿੰਦੇ ਆ, ਪੱਕਾ ਹੀ ਹੱਲ ਆਪਣੇ ਕੋਲ। ਤਾਂ ਗੁਰੂ ਪਿਆਰਿਓ ਕਹਿੰਦੇ ਮੰਜੇ ਤੋਂ ਹੇਠਾਂ ਲਾਹ ਦਿਓ ਮਾਈ ਨੂੰ। ਤੇ ਉਹ ਮਾਈ ਨੂੰ ਉਹਨਾਂ ਨੇ ਮੰਜੇ ਤੋਂ ਹੇਠਾਂ ਲਾਹਤਾ ਗੁਰੂ ਪਿਆਰਿਓ। ਸੋਚਿਆ ਵੀ ਕੋਈ ਟੀਕਾ, ਕੋਈ ਦਵਾਈ, ਕੋਈ ਮਾਲਸ਼ ਕਰਾਊਗਾ, ਪਰ ਉਹਨੇ ਤਾਂ ਬੈਗ ਖੋਲ੍ਹਿਆ ਤੇ ਵਿੱਚੋਂ ਦੋ ਇੱਟਾਂ ਨਿਕਲੀਆਂ। ਕਹੋ ਸਤਨਾਮ ਸੀ। ਇੱਕ ਇੱਟ ਧੌਣ ਦੇ ਹੇਠਾਂ ਰੱਖੀ, ਦੂਜੀ ਉੱਤਰੋਂ ਮਾਰੀ ਤੇ ਮਾਈ ਰਾਮ ਨਾਮ ਸੱਤ ਹੋ ਗਈ, ਪੱਕਾ ਹੀ ਹੱਲ ਕਰਤਾ। ਕਹੋ ਸਤਨਾਮ। ਹੁਣ ਇੰਨਾ ਕਿੰਨਾ ਚਿਰ ਲੱਗਦਾ, ਪੁੱਛਦੇ ਪੁੱਛਦੇ ਇੱਟ ਮਾਰੀ ਉਹਨੇ ਤੇ ਧੌਣ ਟੁੱਟ ਗਈ ਉਸ ਦੀ, ਬੁੜੀ ਮਰ ਗਈ। ਉਹ ਕਹਿੰਦੇ ਇਹ ਕੀ ਕਰਤਾ ਯਾਰ ਤੂੰ? ਕਹਿੰਦੇ ਯਾਰ ਇਹ ਕੀ ਹੋ ਗਿਆ? ਉਹਨਾਂ ਦਾ ਊਠ ਤਾਂ ਠੀਕ ਹੋ ਗਿਆ ਸੀ ਇਸ ਤਰ੍ਹਾਂ। ਕਹੋ ਸਤਨਾਮ। ਹੁਣ ਊਠ ਦੀ ਚਮੜੀ ਮੋਟੀ ਆ, ਗਲਾ ਮੋਟਾ, ਇਹਨੂੰ ਕਹਿੰਦੇ ਆ ਨੀਮ ਹਕੀਮ ਖਤਰਾ ਏ ਜਾਨ। ਗਿਆਨ ਦਾ ਅਧੂਰਾ ਜਿਹੜਾ ਬੰਦਾ ਹੈ ਨਾ, ਉਹ ਵੀ ਸਾਨੂੰ ਚੱਕਰਾਂ 'ਚ ਪਾਉਂਦਾ। ਜਿਵੇਂ ਆ ਡੇਰਿਆਂ ਵਾਲੇ, ਥੋੜ੍ਹਾ ਜਿਹਾ ਗਿਆਨ ਹੋਇਆ, ਥੋੜ੍ਹੀ ਜਿਹੀ ਸਮਝ ਆਈ ਮਾੜੀ ਮੋਟੀ, ਅੱਧੀ ਕੁ ਆਈ ਅੱਧੀ ਕੁ ਨਾ ਆਈ, ਤੇ ਡੇਰਾ ਖੋਲ੍ਹ ਕੇ ਬਹਿ ਜਾਂਦੇ ਆ। ਕਿੰਨੇ ਲੋਕ ਉਹਨਾਂ ਕੋਲ ਤੁਰੇ ਜਾਂਦੇ ਆ ਵਿਚਾਰੇ, ਆਪਣਾ ਜੀਵਨ ਬਰਬਾਦ ਕਰੀ ਜਾਂਦੇ ਆ। ਸਾਨੂੰ ਕਿਧਰੇ ਜਾਣ ਦੀ ਲੋੜ ਨਹੀਂ ਹੈ। ਤਾਂ ਗੁਰੂ ਪਿਆਰਿਓ, ਜਿਸ ਤਰ੍ਹਾਂ